ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਰਹੇ ਹੋ, ਸਤਿਕਾਰਯੋਗ ਭੈਣਾਂ ਨੇ, ਸਤਿਕਾਰਯੋਗ ਵੀਰਾਂ ਨੇ ਆਪਣੇ ਪਰਿਵਾਰ ਦੀ ਨੇਕ ਕਮਾਈ ਦੇ ਵਿੱਚ ਬਹੁਤ ਸਾਰੀ ਮਾਇਆ ਤੁਸੀਂ ਆਦਿ ਵਿੱਚ ਹੀ ਢਾਡੀ ਸਿੰਘਾਂ ਦੇ ਮਾਣ ਅੰਦਰ ਮਾਇਆ ਅਰਦਾਸ ਕਰਕੇ ਗਏ ਹੋ। ਪਾਤਸ਼ਾਹ ਮੇਰੇ ਸ਼ਹਿਨਸ਼ਾਹ ਕਿਰਪਾ ਕਰਨ, ਸਭ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ। ਆਓ ਸਾਰੀਆਂ ਸੰਗਤਾਂ, ਸਤਿਕਾਰਯੋਗ ਭੈਣਾਂ, ਸਤਿਕਾਰਯੋਗ ਵੀਰ, ਸਮੇਂ ਦੀ ਨਜ਼ਾਕਤ ਨੂੰ ਸਮਝਦੇ ਹੋਏ ਢਾਡੀ ਸਿੰਘਾਂ ਦੀ ਹਾਜ਼ਰੀ ਕਰੀਏ ਪ੍ਰਵਾਨ। ਸਾਰੀ ਸੰਗਤ ਹਮ ਜ਼ਬਾਨ ਹੋ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਕੌਮ ਦੇ ਬਹੁਤ ਸਾਰੇ ਢਾਡੀ ਜਿਨ੍ਹਾਂ ਨੇ ਸਾਡੇ ਤੋਂ ਬਾਅਦ ਵੀ ਹਾਜ਼ਰੀ ਭਰਨੀ ਹੈ। ਆਓ, ਮੈਂ ਸਮੇਂ ਦੀ ਕਦਰ ਕਰਦਾ ਹੋਇਆ, ਕਿਉਂਕਿ ਮੇਰੀ ਫਿਤਰਤ ਨਹੀਂ ਮੈਂ ਸਮੇਂ ਦੀ ਉਲੰਘਣਾ ਕਰਾਂ। ਬੜਾ ਮਾਣ ਮਿਲਦਾ, ਬੜਾ ਸਤਿਕਾਰ ਮਿਲਦਾ ਹੈ ਇਸ ਢਾਡੀ ਜਥੇ ਨੂੰ ਇਸ ਸਟੇਜ ਤੇ। ਧੰਨਵਾਦ ਹੈ ਸਮੁੱਚੀ ਗੁਰੂ ਕੀ ਸੰਗਤ ਦਾ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦਾ, ਸਤਿਕਾਰਯੋਗ ਬਾਬਾ ਜੀ, ਜਿਨ੍ਹਾਂ ਵੱਲੋਂ ਬਹੁਤ ਸਾਰਾ ਮਾਣ ਵੀ ਭੇਜੇ ਹੈ। ਸਮੁੱਚੇ ਤੌਰ ਤੇ ਢਾਡੀ ਜਥੇ ਵੱਲੋਂ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦੇ ਹੋਏ ਦਿਓ ਧਿਆਨ। ਸਤਿਕਾਰਯੋਗ ਸੰਗਤ ਜੀ, ਪਿਛਲੇ 30 ਮਈ ਨੂੰ ਸ਼ਹੀਦਾਂ ਦੇ ਸਰਤਾਜ, ਸਰਤਾਜ ਸ਼ਹੀਦਾਂ, ਉਸਤਾਦ ਏ ਅਦੀਬਾਂ, ਸ਼ਾਂਤੀ ਦੇ ਪੁੰਜ, ਵਾਲੀ ਕੁੱਲ ਆਲਮ, ਦੋ ਜਹਾਂ ਦੇ ਵਾਲੀ, ਪੰਜਵੇਂ ਨਾਨਕ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਅਸੀਂ ਸ਼ਹੀਦੀ ਦਿਹਾੜਾ ਮਨਾਇਆ ਹੈ। ਮੈਂ ਗੱਲ ਕਰਨ ਜਾ ਰਿਹਾ ਸੀ ਸਿੱਖ ਕੌਮ ਦੇ ਪੰਜਵੇਂ ਸ਼ਹੀਦ ਗੁਰੂ ਅਰਜਨ ਦੇਵ ਮਹਾਰਾਜ ਤੋਂ ਪਹਿਲਾਂ ਹੋਰ ਵੀ ਕੌਮਾਂ ਦੇ, ਹੋਰ ਵੀ ਧਰਮਾਂ ਦੇ ਸ਼ਹੀਦ ਹੋਏ, ਕਿਉਂਕਿ ਇਸ ਸਟੇਜ ਤੇ ਮੈਂ ਟੂਕ ਮਾਤਰ ਤੁਹਾਡੇ ਨਾਲ ਵਿਚਾਰਾਂ ਸਾਂਝੀਆਂ ਕਰਨੀ ਹੈ।